ਅਕਾਲ, ਮੇਰਾ ਨਾਮ ਅਰਸ਼ਦੀਪ ਸਿੰਘ ਥਿੰਦ, ਥਿੰਦ ਸਵੀਟ ਸ਼ੌਪ ਨਕੋਦਰ। ਅ, ਆਪਣੇ ਵੱਲੋਂ ਅਤੇ ਆਪਣੇ ਵੱਡੇ ਭਰਾ ਵਿਕਰਮਜੀਤ ਸਿੰਘ ਥਿੰਦ ਅਤੇ ਪੂਰੇ ਥਿੰਦ ਪਰਿਵਾਰ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਅਤੇ ਵਿਸ਼ਵਕਰਮਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ, ਇਸ ਸਾਲ ਦੇ ਜਿੰਨੇ ਵੀ ਤਿਉਹਾਰ ਸਾਰਿਆਂ ਦੇ ਖੁਸ਼ੀਆਂ ਭਰੇ ਆਉਣ। ਸੱਠ ਸਾਲ ਪੁਰਾਣੀ ਸ਼ਾਪ ਹੈ। ਅਸੀਂ ਤੁਹਾਡੀ ਸੇਵਾ ਪਹਿਲਾਂ ਤੋਂ ਸ਼ੁਰੂ ਤੋਂ ਇਦਾਂ ਹੀ ਕਰਦੇ ਹਾਂ ਤੇ ਕਰਦੇ ਹੀ ਰਹਾਂਗੇ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰੁਪਿੰਦਰ ਕੌਰ, ਮੈਂ ਥਿੰਦ ਸਵੀਟ ਸ਼ਾਪ ਤੋਂ। ਮੈਂ ਆਪਣੇ ਅਤੇ ਆਪਣੇ ਪੂਰੇ ਪਰਿਵਾਰ ਵੱਲੋਂ ਨਕੋਦਰ ਵਾਸੀਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ। Thank you.